ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਵਾਗਤ ਹੈ ਸਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪਹਿਲੂਆਣੇ ਦੇ ਵਿੱਚ। ਪਹਿਲੂਆਣੇ ਪਿੰਡ ਤੋਂ ਜਿਹੜੀ ਸ਼ਕੂਰ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਘਰੇਲੂ ਪਰਿਵਾਰ ਆ, ਮਿਹਨਤੀ ਪਰਿਵਾਰ ਆ, ਜਿਨ੍ਹਾਂ ਦੇ ਕੋਲੇ ਝੋਟੀ ਮੈਂ ਇੱਕ ਮੈਂ ਸੂਈ। ਸ਼ਾਮ ਦਾ ਟਾਈਮ ਆ ਬਿਲਕੁਲ ਮਿੱਤਰੋ ਜਦੋਂ ਮੈਂ ਵੀਡੀਓ ਫਿਲਮਾ ਰਿਹਾ ਇਹਦੀ ਕਰਮਾਂ ਵਾਲੀ ਦੀ, ਤੇ ਇਹ ਤਾਜੀ ਸੂਈ ਆ। ਕਿੰਨੇ ਦੁੱਧ ਤੇ ਚੱਲਦੀ ਆ, ਕਿੰਨੇ ਦਿਨਾਂ ਦੀ ਸੂਈ ਆ, ਕੀ ਇਹਦੇ ਮਗਰ ਜਾਨਵਰ ਕੱਟੀ ਲੱਗਦੀ ਆ ਮੈਨੂੰ, ਉਹ ਗੱਲਬਾਤ ਕਰ- ਕੱਟੀ ਹੋਈ ਹੈ ਨਾ।
ਕੱਟੀ ਆ। ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਠੀਕ।
ਸੀਤਾ ਦੇ ਪਰਿਵਾਰ ਚੜ੍ਹਦੀ ਕਲਾ ਚ ਸਾਰੇ?
ਵਧੀਆ ਜੀ। ਹਾਂਜੀ।
ਅੱਛਾ, ਨਾਮ ਦੱਸੀ ਕਿਹੜਾ ਜੀ ਆਪਣਾ?
ਲਵਪ੍ਰੀਤ ਜੀ।
ਲਵਪ੍ਰੀਤ।
ਹਾਂਜੀ।
ਲਵਪ੍ਰੀਤ, ਘਰ ਤਾਂ ਆ ਗਿਆ ਆਪਣੇ ਸ਼ਕੂਰ ਵਾਲੀ ਸੜਕ ਦੇ ਉੱਤੇ ਹਨਾ?
ਹਾਂਜੀ।
ਉਹ ਪਰਲੀ ਵੀ ਸ਼ਕੂਰ ਨੂੰ ਜਾਂਦੀ ਜਿਹੜੀ ਵੱਡੀ, ਉਹ ਉਹ ਖਾਜੇ ਖੜਕ ਨੂੰ ਜਾਂਦੀ, ਤੇ ਇਹ ਇਹ ਸ਼ਕੂਰ ਨੂੰ ਜਾਂਦੀ।
ਨਹੀਂ, ਉਹ ਖਾਏ ਸੜਕ ਨੂੰ ਜਾਂਦੀ ਹੈ ਜੀ। ਇਹ ਸ਼ਕੂਰ ਨੂੰ ਜਾਂਦੀ ਹੈ।
ਠੀਕ ਆ। ਅੱਛਾ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਇਹ ਦੂਜਾ ਹੋਊਗੀ ਜੀ।
ਦੂਜਾ ਸੂਆ ਸੂਈ ਐ ਐਤਕੀ?
ਹਾਂਜੀ ਹਾਂਜੀ। ਪਹਿਲੇ ਸੂਏ ਦੀ ਕੱਟੀ ਹੈ ਇਹਦੇ ਤੇ ਆ ਦੂਜੇ ਸੂਏ ਦੀ ਕੱਟੀ ਆ ਵੀ।
ਕਿੱਦਣ ਸੂਈ ਐ ਇਹ? ਠੀਕ, ਕਿੱਦਣ ਸੂਈ, ਕਿੱਦਣ ਸੂਈ ਇਹ?
ਅੱਜ ਦੋ ਦਿਨ ਹੋ ਚਲੇ, ਦੋ ਤਿੰਨ ਦਿਨ।
ਅੱਜ ਦੋ ਤਿੰਨ ਦਿਨ ਹੋ ਗਏ ਸੂਈ ਨੂੰ। ਤੇ ਕਿੰਨੇ ਦੁੱਧ ਤੇ ਚੱਲਦੀ ਵੀਰੇ ਹੁਣ?
ਹਾਂਜੀ। ਹੈਗਾ ਜੀ ਨੌ ਕੁ ਲੀਟਰ ਜੀ ਹਜੇ ਹੁਣ।
ਨੌ ਲੀਟਰ ਦੁੱਧ ਇਸ ਟਾਈਮ ਤਿਆਰ ਆ।
ਹਾਂਜੀ।
ਚੋਣ ਚਾਣ ਕਿਵੇਂ ਲੱਗਾ?
ਪੋਲੀ ਆਈ ਜਮਾ।
ਠੀਕ ਹੈ, ਸੀਲ। ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਓਕੇ ਜਾਵਾਂ ਬਈ?
ਹਾਂਜੀ ਹਾਂਜੀ, ਕੋਈ ਨੁਕਸ ਨਹੀਂ, ਆਪਣੀ ਗਾਰੰਟੀ ਹੈ ਜੀ ਭਾਰ ਭਾਰ ਦੀ।
ਠੀਕ ਹੈ ਬਸ ਵੀਰੇ। ਕਿੰਨਾ ਪਹਿਲੇ ਸੂਏ ਦੁੱਧ ਕਿੰਨਾ ਚੋ ਲਿਆ ਸੀ ਇਹਦੇ ਥੱਲੋਂ?
ਗਾਂਹ ਤੋਕੜ ਲਈ ਸੀ ਜੀ ਆਪਾਂ ਤਾਂ ਜੀ।
ਅੱਛਾ, ਤੋਕੜ ਗੱਭਣ ਲਈ ਸੀ। ਠੀਕ ਹੈ ਬਈ, ਠੀਕ ਹੈ।
ਹਾਂਜੀ, ਨਹੀਂ ਗੱਭ ਵੀ ਆਪਾਂ ਆਪਦੇ ਕੋਲੋਂ ਹੀ ਕਰਾਈ ਹੈ ਜੀ।
ਅੱਛਾ, ਕੱਲੀ ਤੋਕੜ ਹੀ ਲਈ ਸੀ। ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਅੱਛਾ, ਮੈਂ ਹੁਣ ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਯਾਦ ਕਰੂਗਾ ਫਿਰ?
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਰੇਟ ਕੀ ਰਹੂਗਾ ਵੱਡੇ ਬਾਈ ਇਹਦਾ?
ਰੇਟ ਇੱਕ ਪੈਂਤੀ ਜੀ।
ਮਾਣ ਤਾਣ ਕਰ ਦੇਗਾ ਵਿੱਚ?
ਹਾਂਜੀ ਹਾਂਜੀ।
ਠੀਕ ਹੈ। ਨੰਬਰ ਕਿੰਨਾ ਆ ਗਿਆ ਲਵਪ੍ਰੀਤ ਆਪਣਾ ਬਾਈ?
ਬੱਬੂ, ਨੰਬਰ ਦੇ ਡੈਡੀ ਦਾ ਕਿੰਨਾ? ਡੈਡੀ ਦਾ ਨੰਬਰ ਦੇ।
ਐਂ ਹੀ ਦੱਸ ਦੇ ਬਾ ਕੋਲੇ ਵੀਰੇ।
ਮੈਨੂੰ ਚੇਤੇ ਨਹੀਂ ਹੈ।
ਤਿਹੱਤਰ ਚਾਰ ਸੌ ਅੱਠ ਤਿਹੱਤਰ ਚਾਰ ਬਹੱਤਰ ਸਤਵੰਜਾ ਦੋ ਨੜਿਨਵੇਂ, ਤਿਹੱਤਰ ਚਾਰ ਬਹੱਤਰ ਸਤਵੰਜਾ ਦੋ ਨੜਿਨਵੇਂ।
ਹਾਂ, ਮੈਂ ਇੱਕ ਕੋਲੇ ਬੋਲਦਾ, ਇੱਕ ਵਾਰੀ ਹੋਰ ਆਉਣ ਦਿਓ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਗੱਲਬਾਤ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ।
ਪਿੰਡ ਪਹਿਲੂ ਵਾਲਾ।
ਪਿੰਡ ਪਹਿਲੂਆਣਾ, ਜ਼ਿਲ੍ਹਾ ਫਰੀਦਕੋਟ ਲੱਗਦਾ ਵਾ ਮਿੱਤਰੋ। ਬਿਲਕੁਲ ਪਹਿਲੂਆਣੇ ਤੋਂ ਜਿਹੜੀ ਸ਼ਕੂਰ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ ਲਾਇਆ ਹੋਇਆ ਵਾ।